ਬਲਵਿੰਦਰ ਸਿੰਘ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੁਆਬਾ। ਕਿਸੇ ਟਾਈਮ ਦੇ ਉੱਤੇ ਜਦੋਂ ਦਰਿਆ ਦਾ ਪੁਲ ਪਾਰ ਕਰਦੇ ਹੁੰਦੇ ਸੀਗੇ, ਉੱਥੇ ਲਿਖਿਆ ਹੁੰਦਾ ਸੀ ਗੇਟ ਵੇ ਆਫ ਦੁਆਬਾ, ਯਾਨੀ ਕਿ ਦੁਆਬੇ ਦੀ ਸਟਾਰਟਿੰਗ ਸ਼ੁਰੂ ਹੋ ਗਈ ਆ। ਪਹਿਲਾ ਸ਼ਹਿਰ ਫਿਲੌਰ ਆ ਰਿਹਾ ਆ, ਸ਼ਹਿਰ ਫਿਲੌਰ ਆ ਰਿਹਾ। ਤੇ ਪਹਿਲਾ ਜਿਹੜੀ ਇਤਿਹਾਸਕ ਜਿਹੜੀ ਜਗ੍ਹਾ ਸੀਗੀ, ਉਹ ਮਈਆ ਭਗਵਾਨ ਦੀ ਸੀਗੀ। ਚਾਰ ਪੰਜ ਸਾਲ ਤੋਂ ਇੰਨੇ ਬੱਤਰ ਹਾਲਤ ਹੋ ਚੁੱਕੇ ਆ ਕਿ ਉੱਥੇ ਗੰਦਾ ਪਾਣੀ ਖੜਦਾ ਆ, ਪਿੰਡ ਦਾ ਪਾਣੀ, ਰਾਮਗੜ੍ਹ ਦਾ ਪਾਣੀ ਆ ਕੇ ਉੱਥੇ ਖੜਦਾ ਆ। ਔਰ ਕਈ ਵਾਰੀ ਅਸੀਂ ਟਰੈਕਟਰਾਂ ਟਰਾਲੀਆਂ ਨਾਲ ਆਪਣੇ ਕੋਲੋਂ ਲਿਆ ਕੇ ਵੀ ਉੱਥੇ ਕਚਰਾ ਕੁਚਰਾ ਸੁੱਟ ਕੇ ਲੰਘਦੇ ਬ- ਉਹ ਲਾਂਘੇ ਨੂੰ ਚਾਲੂ ਕਰੀਦਾ ਆ। ਕਦੀ ਕੋਈ ਟਰੈਕਟਰ ਪਲਟ ਗਿਆ, ਕਦੀ ਟਰਾਲੀ ਪਲਟ ਗਈ, ਕਦੀ ਕੋਈ ਗੱਡੀ ਪਲਟ ਗਈ। ਕਈ ਵਾਰੀ ਕੋਈ ਥੱਲੇ ਆ ਕੇ ਵੀ ਇੱਕ ਦੋ ਮੌਤਾਂ ਥ- ਹੋ ਗਈਆਂ ਆ, ਜਿਹੜੀਆਂ ਕੋਈ ਟਰੱਕ ਪਲਟਦਾ ਥੱਲੇ ਆ ਜਾਂਦੇ ਆ। ਪਰ ਜਿਹੜੀ ਜਿਹੜਾ ਪ੍ਰਸ਼ਾਸਨ ਆ, ਚਾਹੇ ਉਹ ਹੈਗਾ ਇੱਥੇ ਹਲਕਾ ਇੰਚਾਰਜ, ਚਾਹੇ ਹੈਗਾ ਇੱਥੇ ਐਮਐਲਏ, ਚਾਹੇ ਹੈਗਾ ਇੱਥੇ ਐਮਪੀ, ਅਸੀਂ ਕਿਸੇ ਦੇ ਮਿੱਤਰ ਨਹੀਂ, ਅਸੀਂ ਕਿਸੇ ਦੇ ਦੁਸ਼ਮਣ ਨਹੀਂ ਗੇ, ਪਰ ਤਿੰਨਾਂ ਸਾਰਿਆਂ ਨੇ ਇਹਨਾਂ ਨੇ ਇੱਕ ਨਿੱਕੇ ਪੈਸੇ ਦਾ ਕੰਮ ਨਹੀਂ ਕੀਤਾ ਫਿਲੌਰ ਵਾਸਤੇ। ਜੇ ਫਿਲੌਰ ਵਾਸਤੇ ਇਹਨਾਂ ਨੇ ਕੋਈ ਕੰਮ ਕੀਤਾ ਹੁੰਦਾ, ਇਹ ਕੋਈ ਐਡਾ ਵੱਡਾ ਕੰਮ ਨਹੀਂ ਹੈਗਾ ਵੀ ਜਿਹੜਾ ਇੱਕ ਦਸਾਂ ਪੰਦਰਾਂ ਜਾਂ ਵੀਹਾਂ ਘਰਾਂ ਦਾ ਪਾਣੀ ਸਿਰਫ ਇੱਥੇ ਆਉਂਦਾ ਆ, ਉਹਨੂੰ ਵੀ ਕੰਟਰੋਲ ਨਾ ਕਰ ਸਕਣ।